A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਕੁਰਾਲੀ ਸ਼ਹਿਰ ਇੱਕ ਐਸਾ ਸ਼ਹਿਰ ਹੈ ਜੋ ਧਾਰਮਿਕ ਆਸਥਾ ਦੇ ਨਾਲ ਜੁੜਿਆ ਹੋਇਆ ਸ਼ਹਿਰ ਹੈ, ਜਿਵੇਂ ਕਿ ਇੱਥੇ ਸਤਿਗੁਰ ਸਵਾਮੀ ਜੀ ਮਹਾਰਾਜ ਨਦੀ ਪਾਰ ਕੁਰਾਲੀ ਵਾਲੇ, ਡੇਰਾ ਬਾਬਾ ਗੁਸਾਈਆਣਾ ਅਤੇ ਹੋਰ ਵੀ ਧਾਰਮਿਕ ਅਸਥਾਨ ਬਹੁਤ ਨੇ। ਸੋ ਅੱਜ ਇੱਕ ਬੱਸ ਯਾਤਰਾ ਜਾ ਰਹੀ ਹੈ pryagraj ਕੁੰਭ ਇਸ਼ਨਾਨ ਕਰਨ ਦੇ ਲਈ। ਮੈਡਮ ਕੁਲਵੰਤ ਕੌਰ ਜੀ ਨੇ, ਉਹ ਇਸ ਬੱਸ ਨੂੰ ਲੈ ਕੇ ਜਾ ਰਹੇ ਨੇ, ਜੋ ਵਿਕਰਮ ਵਿੱਕੀ ਕਥੂਰੀਆ ਜੀ ਨੇ। ਸੋ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਹ ਬੱਸ ਨੂੰ ਤੋਰਨ ਦੇ ਵਿੱਚ, ਬੱਸ ਨੂੰ ਲੈ ਜਾਣ ਦੇ ਵਿੱਚ। ਤੇ ਆਓ ਆਪਾਂ ਤੁਹਾਨੂੰ ਇਸ ਬੱਸ ਦੀਆਂ ਥੋੜ੍ਹੀਆਂ ਜਿਹੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ। ਤੇ ਆਓ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
गाओ मिलके आज बधाई अवध में लौटे हैं रघुराई। गाओ मिलके आज बधाई अवध में लौटे हैं रघुराई। श्री राम के भगतों ने है मिलके धूम मचाई।
सहारे की जय, बोल खाटू श्याम प्यारे की जय, बोल तीन बाण धारी की जय, हर हर महादेव।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
बोल साचे दरबार की जय।
श्री राम के भगतों ने है मिलके धूम मचाई। गाओ मिलके आज बधाई अवध में लौटे हैं रघुराई। गाओ मिलके आज बधाई अवध में लौटे हैं रघुराई। वर्षों से ही श्री राम की हमको थी प्रतीक्षा। रघुवर ने दर्शन देकर की मन की पूरी इच्छा। वर्षों से ही श्री राम की हमको थी प्रतीक्षा। रघुवर ने दर्शन देकर की मन की पूरी इच्छा। श्री राम ने देखो कैसी लीला अजब रचाई। गाओ मिलके आज बधाई अवध में लौटे हैं रघुराई। गाओ मिलके आज बधाई अवध में लौटे हैं रघुराई।
तुम बिन अयोध्या नगरी थी कब से पड़ी वीरान। कब होगा ये सपना पूरा, दुविधा में थे प्राण।
बोलो जय श्री श्याम। बोलो खाटू नरेश की, हारे के सहारे की, मोरवी के लाल की, गंगा मैया की, प्रयागराज की।
तुम बिन अयोध्या नगरी थी कब से पड़ी वीरान। कब होगा ये सपना पूरा।
ਹਾਂਜੀ।
बोलिए गणपति गणेश महाराज की जय। बोलिए शिव शंकर भगवान की जय। बोलिए हारे के सहारे की जय। ਜੀ, DHIMAN CHANNEL ਵਾਲੇ ਜੋ ਕਿ ਸਾਡੀ ਹਰੇਕ ਕਵਰੇਜ ਹੈਗੀ ਜਿਹੜੀ ਸਭ ਸਾਰੇ ਦੂਰ ਦੂਰ ਤੱਕ ਟੀਵੀਆਂ ਤੇ ਮੋਬਾਈਲਾਂ ਤੇ ਸਾਨੂੰ ਅਵੇਲੇਬਲ ਕਰਵਾਉਂਦੇ ਨੇ ਜੀ। ਦੇਖ ਲਓ, ਸਵੇਰੇ 6 ਵਜੇ ਹਾਜ਼ਰ ਨੇ ਜੀ, ਇੱਕ ਫੋਨ ਦੀ ਲੋੜ ਹੈ ਜੀ, 6 ਵਜੇ ਦੇ ਖੜੇ ਆ ਸਾਡੇ।
ਵਾਹ ਜੀ ਵਾਹ। ਰਾਧੇ ਰਾਧੇ ਜੀ।
कब होगा ये सपना पूरा, दुविधा में थे प्राण। दुविधा में
जय श्री राम। बहुत बहुत धन्यवाद आपके लिए।
ਸ਼ੁਕਰੀਆ ਜੀ।
और ठीक।
लौटे हैं रघुराई, गाओ मिलके आज बधाई, अवध में लौटे हैं रघुराई।
ਬੋਲ ਸ਼ਿਵ ਸ਼ੰਕਰ ਭਗਵਾਨ ਕੀ ਜੈ। ਹਾਂਜੀ ਧੀਮਾਨ ਸਾਹਿਬ, ਅਸੀਂ ਅੱਜ ਨਾ ਬੱਸ ਲੈ ਕੇ ਜਾ ਰਹੇ ਹਾਂ ਆਪਣਾ ਪ੍ਰਯਾਗਰਾਜ ਮਹਾਕੁੰਭ ਇਸ਼ਨਾਨ ਲਈ। ਸਾਡਾ ਇੱਕ ਉਪਰਾਲਾ ਸੀਗਾ ਵੀ ਸਾਰੀ ਸੰਗਤ ਨੂੰ ਆਪਣਾ ਇੱਕ ਸਮੂਹਿਕ ਇਕੱਠ ਲੈ ਕੇ ਜਾਈਏ ਔਰ ਆਪਣਾ ਇਸ਼ਨਾਨ ਕਰਾਈਏ, ਤਾਂ ਕਿ ਸਾਰੀ ਸੰਗਤ ਜਾਣ ਸਕੇ ਕਿ ਸਾਡਾ ਜੋ ਵੀ ਹੈਗਾ ਆਪਾਂ ਸਨਾਤਨ ਨਾਲ ਜੁੜਨ ਲਈ ਆਪਾਂ ਇਹੋ ਜਿਹੇ ਤੀਰਥ ਕਰਦੇ ਰਹੀਏ ਔਰ ਇਹ ਸਾਡੇ ਉਪਰਾਲੇ ਚੱਲਦੇ ਰਹਿੰਦੇ ਨੇ ਜੀ।
ਕਿੱਥੇ ਕਿੱਥੇ ਜਾ ਰਹੇ ਹੋ?
ਇਹ ਅਸੀਂ ਨੇ ਆਪਾਂ ਪਹਿਲਾਂ ਜੀ ਚੁਲਕਾਨਾ ਧਾਮ ਜਾਣਾ ਜੀ, ਉਸ ਤੋਂ ਬਾਅਦ ਆਪਾਂ ਪ੍ਰਯਾਗਰਾਜ ਜਾਣਾ ਜੀ, ਉਸ ਤੋਂ ਬਾਅਦ ਵਾਪਸੀ 'ਚ ਇੱਕ ਦਿਨ ਵਰਿੰਦਾਵਨ ਲਈ ਹੈ ਜੀ।
ਕਿੰਨੇ ਦਿਨ ਲੱਗ ਜਾਣੇ?
ਧੀਮਾਨ ਸਾਹਿਬ, ਆਪਾਂ 7 ਨੂੰ ਜਾਣਾ ਜੀ, 9 ਨੂੰ ਵਾਪਸੀ ਹੈ ਜੀ ਆਪਣੀ, 9 ਨਾਈਟ ਨੂੰ ਉੱਧਰੋਂ ਵਾਪਸੀ ਕਰੂੰਗੇ ਜੀ। ਹਾਂਜੀ, 3 ਦਿਨ ਦਾ।
ਸੋ ਯਾਤਰੀਆਂ ਦਾ ਖਾਣ ਪੀਣ ਦਾ ਪ੍ਰਬੰਧ?
ਸਭ ਆਪਾਂ ਵਿੱਚ ਰੱਖਿਆ ਹੋਇਆ ਜੀ ਖਾਣ ਪੀਣ ਦਾ ਪ੍ਰਬੰਧ ਜੀ, A to Z ਸਭ ਨਾਲ ਲੈ ਕੇ ਚੱਲੇ ਹਾਂ 3 ਦਿਨ ਦਾ ਜੀ। ਹਾਂਜੀ, ਰਹਿਣ ਦਾ ਵੀ ਸਭ ਆਪਣੇ ਇੰਤਜ਼ਾਮ ਕਰਿਆ ਹੋਇਆ ਔਰ ਖਾਣ ਪੀਣ ਦਾ ਵੀ ਆਪਣਾ ਨਾਲ ਲੈ ਕੇ ਚੱਲੇ ਹਾਂ ਜੀ। ਹਾਂਜੀ।
बोल शिव शंकर भगवान की, बोलिए हारे के सहारे की, श्याम प्यारे की जय।
ਹਾਂਜੀ, ਵਿੱਕੀ ਕਥੂਰੀਆ ਜੀ, ਸੋ ਬੱਸ ਜਾ ਰਹੀ ਆ ਪ੍ਰਿਆਗਰਾਜ ਜੀ, ਤੇ ਤੁਸੀਂ ਪਹਿਲਾਂ ਵੀ ਖਾਟੂ ਸ਼ਾਮ ਦੀ ਯਾਤਰਾ ਕਰਵਾਉਂਦੇ ਰਹਿੰਦੇ ਹੋ ਯਾਤਰੀਆਂ ਨੂੰ, ਬੜਾ ਪ੍ਰੇਮ ਹੈ ਤੁਹਾਡਾ, ਬੜਾ ਪਿਆਰ ਹੈ, ਤੇ ਕੀ ਕਹਿਣਾ ਅੱਜ ਦੇ ਬਾਰੇ?
ਬੋਲੋ ਖਾਟੂ ਨਰੇਸ਼ ਕੀ ਜੈ, ਹਾਰੇ ਕੇ ਸਹਾਰੇ ਕੀ ਜੈ। ਧੀਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ DHIMAN CHANNEL ਦਾ ਬਹੁਤ ਬਹੁਤ ਧੰਨਵਾਦ, ਕਿਹੜਾ ਇੱਕ ਫੋਨ ਦੇ ਉੱਪਰ ਆ ਜਾਂਦਾ ਹੈ, ਦਿਨ ਨਹੀਂ ਦੇਖਦਾ, ਰਾਤ ਨਹੀਂ ਦੇਖਦਾ।
ਸ਼ੁਕਰੀਆ ਜੀ, ਸ਼ੁਕਰੀਆ ਜੀ,
ਸਭ ਤੋਂ ਵੱਧ ਤਾਂ ਤੁਹਾਡਾ ਹੀ ਬੜਾ ਸਹਿਯੋਗ ਹੈ।
ਸ਼ੁਕਰੀਆ ਜੀ।
ਬਾਕੀ ਸੰਗਤ ਪ੍ਰਿਆਗਰਾਜ ਜਾ ਰਹੀ ਹੈ ਜੀ ਅੱਜ ਸਵੇਰੇ।
ਜੀ।
ਬਹੁਤ ਇੱਕ ਮਨ ਦੀ ਇੱਛਾ ਸੀ ਕਿ ਆਪਣੇ ਇੱਕ ਧਰਮ ਦੇ ਨਾਤੇ ਇਹ ਵੀ ਇੱਕ ਕੰਮ ਕਰਿਆ ਜਾਵੇ।
ਜੀ।
ਸੋ ਜਾਣਾ ਥਾ ਮੈਂ ਵੀ, ਪ੍ਰੋਗਰਾਮ ਸਾਰਾ ਉਲੀਕਿਆ ਵਾ ਤਾ, ਪਰ ਘਰੇ ਸ਼ਾਦੀ ਹੈ, ਇਸ ਕਰਕੇ ਨਹੀਂ ਜਾ ਸਕੇ।
ਜੀ। ਜੀ।
ਮਨ 'ਚ ਮਲਾਲ ਤਾਂ ਰਹੇਗਾ ਜੀ,
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਪ੍ਰਭੂ ਦੀ ਇੱਛਾ ਹੈ ਜੀ।
ਜੀ।
ਪ੍ਰਿਆਗਰਾਜ ਬੱਸ ਜਾ ਰਹੀ ਹੈ ਜੀ ਕੁੰਭ ਇਸ਼ਨਾਨ ਤੇ। ਇਹ ਕੁੰਭ ਨਹੀਂ, ਮਹਾਕੁੰਭ ਹੈ ਜੀ, ਜਿਹੜਾ ਕਿ 144 ਸਾਲਾਂ ਬਾਅਦ ਆਇਆ ਜੀ।
ਜੀ। ਮਹਾਕੁੰਭ ਹੈ ਜੀ। ਬਿਲਕੁਲ ਜੀ, ਬਿਲਕੁਲ।
ਸਾਡੀ ਲਾਈਫ ਦੇ ਵਿੱਚ ਪਹਿਲੀ ਵਾਰ ਆਇਆ ਤੇ ਸਾਡੀ ਲਾਈਫ 'ਚ ਦੁਬਾਰਾ ਆਉਣਾ ਵੀ ਨਹੀਂ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਬੱਸ ਇੱਥੋਂ ਜਾਏਗੀ ਜੀ ਚੁਲਕਾਣਾ ਧਾਮ, ਉੱਥੇ ਬਾਬਾ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਾਏ ਜਾਣਗੇ।
ਜੀ। ਜੀ।
ਦੁਪਹਿਰ ਦਾ ਨਾਸ਼ਤਾ ਉੱਥੇ ਹੋਏਗਾ ਜੀ।
ਜੀ।
ਉਸ ਤੋਂ ਬਾਅਦ ਰਾਤ ਦਾ ਖਾਣਾ ਜਿੱਥੇ ਵੀ ਸਾਨੂੰ ਜਗ੍ਹਾ ਮਿਲੀ, ਸਾਡੇ ਨਾਲ ਹਲਵਾਈ ਨਾਲ ਨੇ ਜੀ, ਰਾਸ਼ਨ ਪਾਣੀ ਨਾਲ ਜਾ ਰਿਹਾ, ਖਾਣੇ ਪੀਣੇ ਦਾ ਸਮਾਨ ਸਾਰਾ ਨਾਲ ਪ੍ਰਬੰਧ ਹੈ ਜੀ।
ਜੀ। ਜੀ।
ਸਭ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ ਜੀ।
ਜੀ। ਸੋ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਯਾਤਰਾ ਸਫਲ ਰਹੇ।
ਬਿਲਕੁਲ, ਧੰਨਵਾਦ ਜੀ ਧੀਮਾਨ ਸਾਹਿਬ।
ਹਾਂਜੀ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਸਿੰਘ ਜੀ।
ਜੀ, ਸੋ ਅੱਜ ਯਾਤਰਾ ਜਾ ਰਹੀ ਹੈ, ਕਿੱਥੇ ਯਾਤਰਾ ਲੈ ਕੇ ਜਾ ਰਹੇ ਹੋ?
ਯਾਤਰਾ ਜਾ ਰਹੀ ਹੈ ਜੀ ਆਪਣਾ ਵਰਿੰਦਾਵਨ ਜੀ ਅਤੇ ਪ੍ਰਯਾਗਰਾਜ ਜੀ।
ਜੀ। ਜੀ।
ਹਾਂਜੀ।
ਸੋ ਤੁਸੀਂ ਵੀ ਇੱਕ ਸਾਰਥੀ ਬਣ ਕੇ ਜਾ ਰਹੇ ਹੋ, ਜਿਵੇਂ ਕਿ ਕ੍ਰਿਸ਼ਨ ਜੀ ਵੀ ਸਾਰਥੀ ਬਣੇ ਸੀਗੇ, ਯਾਤਰਾ ਕਰਵਾ ਰਹੇ ਹੋ।
ਹਾਂ ਜੀ, ਅਸੀਂ ਵਧੀਆ ਯਾਤਰਾ ਕਰਾਵਾਂਗੇ, ਵਧੀਆ ਗੱਡੀ ਨੇ ਆਪਣੇ ਲਵੇ ਜੀ, ਵੀਡੀਓ ਡੀਲਕਸ ਬੱਸਾਂ ਨੇ ਜੀ ਵਧੀਆ।
ਜੀ। ਕਿਹੜੀ ਬੱਸ ਹੈ ਜੀ ਆਪਣੀ ਇਹ?
ਆਪਣੇ ਸਿੱਧੂ ਹਾਈਵੇ ਜੀ।
ਜੀ।
ਹਾਂਜੀ।
ਸੋ ਇਹਦੇ ਵਿੱਚ ਅਰੇਂਜਮੈਂਟ?
ਸਾਰਾ ਕੁਛ ਹੈ ਜੀ, ਚਾਰਜ ਪੁਆਇੰਟ ਲੱਗੇ ਹੋਏ ਨੇ ਜੀ, ਸੀਟਾਂ ਵਧੀਆ ਨੇ ਜੀ।
ਜੀ।
ਬਾਕੀ ਲਾਈਟਾਂ ਵਧੀਆ ਲੱਗੀਆਂ, ਸਾਰਾ ਕੁਛ ਵਧੀਆ ਪ੍ਰਬੰਧ ਹੈ ਜੀ ਲੱਗਿਆ ਹੋਇਆ ਗੱਡੀ ਦੇ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਸਾਡੀਆਂ ਵੀ ਸ਼ੁਭ ਕਾਮਨਾਵਾਂ ਨੇ, ਤੁਹਾਡੀ ਇਹ ਯਾਤਰਾ ਸਫਲ ਰਹੇ ਜੀ।
ਠੀਕ ਜੀ, ਠੀਕ ਠਾਕ ਜੀ।
ਸ਼ੁਕਰੀਆ ਜੀ।
ਧੰਨਵਾਦ ਜੀ।
तुम बिन अयोध्या नगरी थी कब से पड़ी वीरान, कब होगा ये सपना पूरा दुविधा में थे प्राण। तुम बिन अयोध्या नगरी थी कब से पड़ी वीरान, कब होगा ये सपना पूरा दुविधा में थे प्राण। दुविधा मेरी दूर हो गई, लहर खुशी की छाई, गाओ मिलके आज बधाई, अवध में लौटे हैं रघुराई।